ਬਹੁਤ ਕਮਾਲ ਚੀਜ਼ ਆ। ਜਿੰਨੀਆਂ ਆਪਾਂ ਨੂੰ ਬਿਮਾਰੀਆਂ ਨਾ, ਕੁਦਰਤ ਨੇ ਆਪਾਂ ਨੂੰ ਉਹਨਾਂ ਨੂੰ ਬਿਮਾਰੀਆਂ ਦੇ ਲੜਨ ਦੇ ਲਈ ਬਹੁਤ ਸਾਰੀਆਂ ਬੂਟੀਆਂ ਦਿੱਤੀਆਂ ਨੇਗੀਆਂ। ਜਿਵੇਂ ਆਪਾਂ ਅਕਸਰ ਕਹਿ ਦਿੰਦੇ ਵੀ ਅੱਕ ਦਾ ਦੁੱਧ, ਉਹ ਵੀ ਕੰਮ ਕਰਦਾ ਗਾ, ਹਨਾ, ਤਾਂ ਜਾਂ ਪੁੱਠਕੰਡਾ, ਉਹ ਵੀ ਕਿਸੇ ਨਾ ਕਿਸੇ ਬਿਮਾਰੀ ਤੇ ਕੰਮ ਕਰਦਾ। ਇਸੇ ਤਰ੍ਹਾਂ ਹੀ ਆਹ ਤਾਂ ਬਾਈ ਬਹੁਤ ਕਮਾਲ ਆ ਯਾਰ, ਬਹੁਤ ਜ਼ਿਆਦਾ ਬਿਮਾਰੀਆਂ ਤੇ ਕੰਮ ਕਰਦੀ ਹੈ। ਜਿਹੜਾ ਇਹਦਾ ਦੁੱਧ ਆ ਨਾ ਬਾਈ, ਤੇ ਤਾਜ਼ੀ ਤੋੜ ਕੇ ਨਾ ਤੁਸੀਂ ਕਿਤੋਂ, ਆਪਾਂ ਨੂੰ ਆਮ ਮਿਲ ਜਾਂਦੀ ਆ, ਬਹੁਤੇ ਤਾਂ ਘਰਾਂ ਦੇ ਵਿੱਚ ਹੁੰਦੀ ਆ, ਹਨਾ, ਆਮ ਜਿਹੀ ਹੋ ਜਾਂਦੀ ਆ ਕੱਖਾਂ ਵਾਂਗੂ। ਤੇ ਥੋੜ੍ਹੀ ਜਿਹੀ ਤੋੜ ਕੇ ਤੇ ਥੋੜ੍ਹਾ ਜਿਹਾ ਇਹਨੂੰ ਬਸ ਇੱਕ ਦੋ ਦਿਨ ਤੁਸੀਂ ਵਰਤ ਕੇ ਦੇਖਿਓ ਯਾਰ, ਜਿਹਨੂੰ ਨਾੜ ਬਲੋਕੇਜ ਆ ਉਹ ਤਾਂ ਜ਼ਰੂਰ ਵਰਤਣ। ਦੋਸਤੋ, ਅੱਜ ਨਾ ਗਾਰਡਨ ਸਾਫ਼ ਕਰ ਰਹੇ ਸੀ, ਇੱਕ ਛੋਟਾ ਜਿਹਾ ਗਾਰਡਨ ਆ, ਤੇ ਮੌਸਮ ਜਿਹਾ ਠੀਕ ਠਾਕ ਸੀ, ਚਲੋ ਵਿਹਲੇ ਜਿਹੇ ਹੋਣ ਕਰਕੇ ਮੈਂ ਚਲੋ ਗਾਰਡਨ ਸਾਫ਼ ਕਰਦਾ। ਤੇ ਗਾਰਡਨ ਦੇ ਵਿੱਚੋਂ ਨਾ ਇਸ ਤਰ੍ਹਾਂ ਦੀ ਬੂਟੀ ਨਿਕਲੀ, ਤੇ ਹਿੰਦੀ ਦੇ ਵਿੱਚ ਇਹਨੂੰ ਛੋਟੀ ਦੁੱਧੀ ਕਹਿੰਦੇ ਨੇ। ਚਲੋ ਮੈਂ ਇਹਨੂੰ ਧੋ ਕੇ ਸਮਾਰ ਕੇ, ਕੁਛ ਬਹੁਤ ਸਾਰੇ ਪੌਦੇ ਹੋਰ ਨਿਕਲੇ ਹਨਾ, ਜਿੰਨੀ ਕਿ ਗਾਰਡਨ ਸਾਫ਼ ਹੋਇਆ ਹਨਾ, ਤੇ ਕੀਤਾ, ਤੇ ਜਿਹਦੇ ਚੋਂ ਆਹ ਬੂਟੀ ਖਾਸੀ ਸਾਰੀ ਨਿਕਲੀ। ਮੈਂ ਕਿਹਾ ਯਾਰ ਆਪਾਂ ਇਹਦੇ ਬਾਰੇ ਸਰਚ ਕਰਕੇ ਦੇਖੀਏ। ਜਦੋਂ ਆਪਾਂ ਨੈੱਟ ਤੇ ਬਾਈ ਮੈਂ ਇਹਦੀਆਂ ਫੋਟੋਆਂ ਖਿੱਚ ਕੇ ਨਾ ਧੋ ਕੇ, ਆਜੋ ਮੈਂ ਤੁਹਾਨੂੰ ਉਹ ਦਿਖਾਉਣਾ ਕਿਹੜੀ ਧੋਤੀ ਆ। ਆਹ ਚੀਜ਼ ਮੈਂ ਚੰਗੀ ਤਰ੍ਹਾਂ ਉਹ ਤੋਂ ਕੱਢ ਕੇ ਥੋੜ੍ਹੀ ਜਿਹੀ ਤੇ ਧੋਤੀ, ਇਹਦੇ ਬਾਰੇ ਮਤਲਬ ਫੋਟੋ ਪਾਈ ਗੂਗਲ ਤੇ, ਇੰਨੇ ਜ਼ਿਆਦਾ ਵਧੀਆ ਰਿਜ਼ਲਟ ਨਿਕਲ ਕੇ ਆਏ, ਬਾ ਕਮਾਲ ਆ ਯਾਰ। ਜਿਹੜੀ ਆਪਣੇ ਆਮ ਖੇਤਾਂ ਦੇ ਜਾਂ ਘਰਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਯਾਰ ਇਹ ਤਾਂ ਬੂਟੀ ਆ, ਆਮ ਬੂਟੀ ਆ, ਇਹਨੂੰ ਛੋਟੀ ਦੁੱਧੀ ਕਿਹਾ ਜਾਂਦਾ, ਦੋ ਤਿੰਨ ਪ੍ਰਕਾਰ ਦੀ ਹੁੰਦੀ ਆ ਅਕਸਰ ਤਾਂ। ਇਹ ਤੋਂ ਇੰਨੇ ਜ਼ਿਆਦਾ ਗੁਣ ਹੁੰਦੇ ਨਾ ਇਹਦੇ ਵਿੱਚ, ਇਹ ਤੋਂ ਆਪਾਂ ਇੰਨਾ ਕੰਮ ਲੈ ਸਕਦੇ ਹਾਂ। ਜਿਹੜੀਆਂ ਆਪਣੀਆਂ ਬਿਮਾਰੀਆਂ, ਆਪਾਂ ਨੂੰ ਕੁਛ ਵੀ ਹੁੰਦਾ, ਸਿਰ ਦਰਦ ਆ ਜਾਂ ਕਈ ਬਿਮਾਰੀਆਂ, ਜੋ 10-15 ਬਿਮਾਰੀਆਂ ਦਾ ਤੋੜ ਆ ਇਹ ਚੀਜ਼। 10-15 ਬਿਮਾਰੀਆਂ ਆਮ ਜਿਹੀਆਂ ਜਿਹੜੀਆਂ ਆਪਾਂ ਭੱਜ ਕੇ ਡਾਕਟਰ ਲਵੇ ਜਾਂਦੇ ਵੀ ਟੀਕਾ ਜਾਂ ਗੋਲੀ ਕੋਈ ਲੈ ਲਈਏ ਹਨਾ, ਪਰ ਉਹ ਆਪਾਂ ਨੂੰ ਟੀਕਾ ਗੋਲੀ ਲੈਣ ਦੀ ਲੋੜ ਨਹੀਂ। ਅਕਸਰ ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋੜ ਆ। ਜਿਵੇਂ ਆਪਾਂ ਕਹਿ ਦਈਏ ਵੀ ਜ਼ਿਆਦਾ ਕਬਜ਼ ਆ, ਜਾਂ ਤੇ ਪੇਟ ਦੀਆਂ ਬਿਮਾਰੀਆਂ ਨੇ, ਅੱਧਾ ਸਿਰ ਦੁਖਦਾ, ਜਾਂ ਆਪਣੀ ਨਾੜ ਬਲੋਕੇਜ ਆ। ਬਾਹਲਾ ਵੱਡਾ ਕੰਮ ਇਹ ਕਰਦੀ ਆ ਨਾੜ ਬਲੋਕੇਜ ਦਾ। ਤੇ ਇਹਨੂੰ ਵਰਤਣਾ ਕਿਵੇਂ ਆ ਮਿੱਤਰੋ, ਜਿਹੜਾ ਆਪਣੇ ਘਰਾਂ ਦੇ ਵਿੱਚ ਆਪਾਂ ਆਮ ਕੁੱਟਦੇ ਨਹੀਂ ਮਸਾਲਾ, ਮਸਾਲਾ ਕੁੱਟਦੇ ਹੁੰਦੇ, ਜਿਵੇਂ ਆਪਾਂ ਇਹਦੇ 'ਚ ਮਸਾਲਾ ਕੁੱਟਦੇ ਹਾਂ ਨਾ, ਛੋਟੀਆਂ ਕੋਈ ਲੌਂਗ ਲਾਚੀ ਵਗੈਰਾ, ਉਹਦੇ 'ਚ ਕੁੱਟ ਲਿਓ ਬਈ। ਤੇ ਇਹ ਚੀਜ਼ ਕੀ ਹੁੰਦੀ ਹੈ, ਤੁਸੀਂ ਗੂਗਲ ਤੇ ਆਪ ਖੁਦ ਸਰਚ ਮਾਰੋ, ਇਹਨੂੰ ਛੋਟੀ ਦੁੱਧੀ ਵੀ ਕਿਹਾ ਜਾਂਦਾ ਗਾ, ਦੋ ਤਿੰਨ ਨਾਮ ਨੇ ਵੈਸੇ ਤੇ। ਤੇ ਖੁਦ ਗੂਗਲ ਤੇ ਸਰਚ ਮਾਰਿਓ ਵੀ ਇੰਨੀਆਂ ਜ਼ਿਆਦੀਆਂ ਬਿਮਾਰੀਆਂ ਦਾ ਤੋੜ ਆ, 10-12 ਬਿਮਾਰੀਆਂ ਦਾ ਘੱਟੋ ਘੱਟ ਹੀ ਤੋੜ ਹੈਗਾ ਬਾਈ, ਜਿਹੜੀਆਂ ਆਪਾਂ ਆਮ ਡਾਕਟਰ ਲਵੇ ਭੱਜ ਜਾਂਦੇ ਜਰਕਦੇ ਨੇ, ਹਨਾ। ਸੰਜੀਵਨੀ ਬੂਟੀ ਦਾ ਕੰਮ ਕਰਦੀ ਹੈ ਇਹ। ਨਾੜ ਬਲੋਕੇਜ ਦਾ ਬਾਈ, ਜਿਹਦੇ ਕੋਈ ਨਾੜ ਬਲੋਕੇਜ ਆ ਨਾ, ਆਪਾਂ ਕਹਿੰਦੇ ਵੀ ਢੂਈ ਦੀਆਂ ਨਾੜਾਂ ਬਲੋਕ ਹੋ ਗਈਆਂ ਨਾ, ਮਣਕੇ ਦਬ ਗਏ, ਉਹ ਘੱਟੋ ਘੱਟ ਹਫ਼ਤਾ ਖਾ ਲਓ ਇਸ ਤਰ੍ਹਾਂ ਦੇ ਬਰਤਨ ਵਿੱਚ ਤੁਸੀਂ ਰਗੜ ਕੇ, ਸਵੇਰੇ ਰਗੜੋ, ਸ਼ਾਮ ਨੂੰ ਰਗੜੋ, ਭਾਵੇਂ ਦੁੱਧ ਨਾਲ ਪੀਓ ਤੁਸੀਂ।
ਹਫ਼ਤਾ ਕੁ। ਜੇਕਰ ਤੁਹਾਨੂੰ ਕੋਈ ਨਾੜ ਬਲੋਕ ਜਾਂ ਕੋਈ ਅੱਧਾ ਸਿਰ ਦੁਖਦਾ ਗਾ, ਕਬਜ਼ ਜਾਂ ਕੋਈ ਦਸਤ ਵਗੈਰਾ ਰਹਿੰਦੇ ਆ ਹਨਾ, ਥੋੜ੍ਹੇ ਸਮੇਂ ਦੇ ਵਿੱਚ ਤੁਹਾਡੀ ਇਹ ਬਿਮਾਰੀ ਚੱਕੀ ਜਾਊਗੀ ਹਨਾ। ਡਾਕਟਰਾਂ ਲਵੇ ਆਪਾਂ ਨੂੰ ਉੱਡਣ ਦੀ ਲੋੜ ਨਹੀਂ ਹੁੰਦੀ। ਜਿਵੇਂ ਆਪਾਂ ਨੂੰ ਕੁਦਰਤ ਨੇ, ਜਿਵੇਂ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਉਵੇਂ ਕੁਦਰਤ ਨੇ ਆਪਾਂ ਨੂੰ ਕੁਛ ਨਾ ਕੁਛ ਬੂਟੀਆਂ ਵਗੈਰਾ ਇਹੋ ਜਿਹਾ ਕੁਛ ਦਿੱਤੀਆਂ ਹੋਈਆਂ ਨੇ। ਗੱਲ ਕਰ ਆਪਾਂ ਉਹਨੂੰ ਅਣਦੇਖਿਆ ਕਰ ਦਿੰਦੇ ਹਾਂ ਹਨਾ, ਪੁੱਟ ਕੇ ਸਿੱਟ ਦਿੰਦੇ ਹਾਂ। ਪਰ ਅੱਜ ਮੈਂ ਵੀ ਪੁੱਟ ਕੇ ਸਿੱਟਣ ਲੱਗਿਆ ਸੀਗਾ, ਪਰ ਜਦੋਂ ਇਹਦੇ ਬਾਰੇ ਦੇਖਿਆ, ਸਰਚ ਮਾਰੀ ਬਾਈ, ਬਹੁਤ ਕਮਾਲ ਰਿਜ਼ਲਟ ਨਿਕਲੇ ਨੇ ਇਹਦੇ। ਇਹ ਕਾਫੀ ਜੜ, ਛੋਟੀ ਜੜ ਹੁੰਦੀ ਹੈ, ਇੱਕ ਤਿੱਖੀ ਜਿਹੀ ਜੜ ਹੁੰਦੀ ਹੈ ਇਹਦੇ। ਇਹ ਮਤਲਬ ਕਾਫੀ ਥਾਂ 'ਚ ਫੈਲੀ ਹੋਈ ਹੁੰਦੀ ਆ। ਆਪਣੇ ਤਾਂ ਖਾਸੀ ਸੀ ਯਾਰ, ਮੈਂ ਪੱਟੀ ਜਦੋਂ, ਤੇ ਇਹਦੇ 'ਚ ਇੱਕ ਦੁੱਧ ਨਿਕਲਦਾ ਹੁੰਦਾ ਨਾ, ਜਦੋਂ ਆਪਾਂ ਜਿਵੇਂ ਆਹ ਤੋੜਾਂਗੇ, ਇਹਦੇ 'ਚ ਆਹ ਦੇਖੋ, ਇਹ ਦੁੱਧ ਨਿਕਲ ਹੁੰਦਾ ਕਾਫੀ ਟਾਈਮ। ਆਹ ਦੇਖੋ, ਇਹ ਦੁੱਧ ਨਿਕਲ ਗਿਆ ਇਹਦੇ ਚੋਂ। ਇਹ ਬਹੁਤ ਜ਼ਿਆਦਾ ਗੁਣਾਕਾਰੀ ਆ ਬਾਈ। ਤੁਸੀਂ ਇੱਕ ਵਾਰੀ ਇਹਨੂੰ ਅਣਦੇਖਿਆ ਨਾ ਕਰੋ। ਜਦੋਂ ਕਿਤੇ ਤੁਹਾਨੂੰ ਮਿਲਦੀ ਹੈ ਨਾ, ਇਹਦੀ ਫੋਟੋ ਖਿੱਚ ਕੇ ਗੂਗਲ ਤੇ ਜ਼ਰੂਰ ਪਾ ਕੇ ਦੇਖੋ, ਤੁਹਾਡੇ ਸਾਹਮਣੇ ਆਪੇ ਰਿਜ਼ਲਟ ਨਿਕਲ ਆਉਣਗੇ। ਤੇ ਵਰਤਿਓ ਤੁਸੀਂ, ਜੇਕਰ ਤੁਹਾਡੇ ਲਵੇ ਲਾਉਣ ਦੇ ਕਿਸੇ ਨੂੰ ਕੋਈ ਬਿਮਾਰੀ ਆ, ਇਸ ਤਰ੍ਹਾਂ ਪੇਟ ਦੀਆਂ ਬਿਮਾਰੀਆਂ ਨੇ, ਤੇ ਜ਼ਰੂਰ ਵਰਤ ਕੇ ਦੇਖਿਓ ਯਾਰ। ਤੇ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਮਿੱਤਰੋ।